ਜੁੱਤੀ ਤੰਗ ਤੇ ਜਵਾਈ ਨੰਗ, ਮੱਤ ਮਾਰ ਹੀ ਲੈਂਦੇ ਨੇ। ਵਿਆਹੁਣ ਹਜੇ ਚੱਲਿਆਂ ਤੇ ਸਹੁਰਾ ਸਾਹਿਬ ਦੀ ਮੱਤ ਹੁਣੇ ਮਾਰ ਲਈ। ਮੋਬਾਈਲ ਬੰਦ ਕਰਕੇ ਜਦੋਂ ਮੈਂ ਕਿਹਾ ਤਾਂ ਗੱਡੀ ਵਿੱਚ ਬੈਠੇ ਸਾਰੇ ਹੱਸ ਪਏ। ਜਦੋਂ ਸਹੁਰਾ ਸਾਹਿਬ ਮੋਬਾਈਲ ਤੇ ਗੱਲਬਾਤ ਕਰ ਰਹੇ ਨੇ, ਉਹਨਾਂ ਦੀ ਗੱਲਬਾਤ ਤੋਂ ਤਣਾਅ ਜਿਹਾ ਝਲਕਦਾ। ਇੱਕ ਧੀ ਦੇ ਬਾਪ ਨੂੰ ਜਿਹੜੇ ਫਿਕਰ ਹੁੰਦੇ ਨੇ, ਉਹ ਤਾਂ ਉਹਨਾਂ ਨੂੰ ਹੈਗੇ ਹੀ ਨੇ। ਸਹੁਰਾ ਸਾਹਿਬ ਦੇ ਫਿਕਰ ਉਹ ਤੋਂ ਵੀ ਜ਼ਿਆਦਾ ਨੇ। ਇਸ ਵਿਆਹ 'ਚ ਕੋਈ ਸਿਆਣਾ ਬੰਦਾ ਸ਼ਾਮਿਲ ਨਹੀਂ ਹੈ, ਇਸ ਲਈ ਉਹਨਾਂ ਦਾ ਮਨ ਤੁਕ-ਤੁਕੇ 'ਚ ਹੈ ਕਿ ਕਿਤੇ ਕੋਈ ਨਿਆਣਿਆਂ ਵਾਲੀ ਗੱਲ ਨਾ ਕਰ ਦੇਵਾਂ। ਮੈਂ, ਹੈਪੀ, ਤਰਨਜੀਤ, ਜਿੰਦਰ, ਡਰਾਈਵਰ ਗੱਡੀ ਵਿੱਚ ਜਾ ਰਹੇ ਹਾਂ। ਇਹਨਾਂ 'ਚ ਕੋਈ ਵੀ ਮੇਰਾ ਸਕਾ ਸੰਬੰਧੀ ਜਾਂ ਰਿਸ਼ਤੇਦਾਰ ਨਹੀਂ ਹੈਗਾ। ਸਕੇ ਸੰਬੰਧੀ ਰਿਸ਼ਤੇਦਾਰ ਤਾਂ ਆਪੋ ਆਪਣੇ ਘਰੇ ਬੈਠੇ ਨੇ। ਉਹਨਾਂ ਨੂੰ ਤਾਂ ਪਤਾ ਵੀ ਨਹੀਂ ਕਿ ਮੈਂ ਇੰਡੀਆ ਆਇਆ ਹੋਇਆ ਤੇ ਅੱਜ ਮੇਰਾ ਵਿਆਹ ਹੈ। ਜੇ ਉਹਨਾਂ ਨੂੰ ਪਤਾ ਹੁੰਦਾ, ਸੱਜਰੇ ਸ਼ਰੀਕ ਬਣ ਕੇ ਟੱਕਰਦੇ। ਹੋ ਸਕਦਾ ਹੈ ਅੱਜ ਮੈਂ ਜੇਲ੍ਹ 'ਚ ਵੀ ਹੁੰਦਾ। ਸ਼ਰਾਬ ਪੀ ਕੇ ਮੇਰੇ ਕੋਲੋਂ ਦੋ ਕੰਮ ਹੋ ਜਾਂਦੇ ਨੇ। ਇੱਕ ਸਿਗਰਟ ਦੀ ਤਲਬ ਹੋਣ ਲੱਗਦੀ ਹੈ ਤੇ ਦੂਜਾ ਸੱਚ ਬੋਲਣ ਲੱਗਦਾ। ਇੱਕ ਦਿਨ ਸ਼ਰਾਬ ਪੀ ਕੇ ਸਿਗਰਟ ਬਾਲ ਲਈ। ਇੰਡੀਆ ਨੂੰ ਫੋਨ ਲਾਇਆ। ਮਨ 'ਚ ਮੱਚ ਰਹੀ ਅੱਗ ਗਾਲਾਂ ਕੱਢ ਕੇ ਠੰਡੀ ਕਰਨ ਲਈ। ਜਿਨ੍ਹਾਂ ਲਈ ਵਿਦੇਸ਼ 'ਚ ਠੋਕਰਾਂ ਖਾ ਰਿਹਾ ਸੀ, ਜਿਨ੍ਹਾਂ ਲਈ ਖੂਨ ਪਸੀਨਾ ਇੱਕ ਕਰ ਰਿਹਾ ਸੀ, ਉਹਨਾਂ ਨੇ ਮੇਰੇ ਨਾਲ ਧੋਖਾ ਕੀਤਾ। ਜਦੋਂ ਗਾਲਾਂ ਕੱਢਦੇ ਹੋਏ ਛੋਟੇ ਭਰਾ ਨੂੰ ਕਿਹਾ, ਕੇਰਾਂ ਇੰਡੀਆ ਆ ਜਾਵਾਂ, ਖੁੰਡੇ ਗੰਡਾਸੇ ਨਾਲ ਤੇਰੇ ਤੇ ਬਾਪੂ ਦੇ ਟੁਕੜੇ-ਟੁਕੜੇ ਕਰੂੰਗਾ, ਤੁਹਾਨੂੰ ਵੱਢਣ ਵੀ ਮੈਂ ਪੈਰਾਂ ਬੰਨਿਓ ਲੱਗੂੰਗਾ। ਛੋਟਾ ਭਰਾ ਛਾਤੀ ਠੋਕ ਕੇ ਕਹਿ ਰਿਹਾ ਸੀ, ਉਹ ਕੇਰਾਂ ਇੰਡੀਆ ਪੈਰ ਤਾਂ ਰੱਖ, ਸਾਰੀ ਉਮਰ ਜੇਲ੍ਹ ਚੋਂ ਨਹੀਂ ਨਿਕਲਣ ਦਿੰਦੇ ਤੈਨੂੰ। ਮੈਂ ਗਾਲਾਂ ਕੱਢ ਕੇ ਫੋਨ ਰੱਖਿਆ ਸੀ। ਭਰਾ ਹੁਣ ਸ਼ਰੀਕ ਬਣ ਗਿਆ। ਉਹਨੂੰ ਤੇ ਬਾਪੂ ਨੂੰ ਸਪੇਨ ਤੋਂ ਲੱਖਾਂ ਰੁਪਇਆ ਭੇਜ ਕੇ ਮੈਂ ਜੇਲ੍ਹ ਚੋਂ ਕਢਾਇਆ ਸੀ। ਇਹਨਾਂ ਦੋਵਾਂ ਨੇ ਰਲ ਕੇ ਮੇਰੇ ਨਾਲ ਹੀ ਧੋਖਾ ਕੀਤਾ। ਮੈਨੂੰ ਇੱਕ ਅੱਖੋਂ ਹੌਲਾ ਕਰਤਾ। ਸਾਰੀ ਜ਼ਮੀਨ ਛੋਟੇ ਭਰਾ ਦੇ ਨਾਮ ਲਾ ਕੇ। ਹੈਪੀ ਮੇਰੇ ਨਾਲ ਸਪੇਨ ਤੋਂ ਆਇਆ। ਅਸੀਂ ਇੱਕੋ ਥਾਂ ਤੇ ਕੰਮ ਕਰਦੇ ਹਾਂ, ਮਿੱਤਰ ਹਾਂ। ਉਹ ਵੀ ਮੇਰੇ ਵਾਂਗ ਭਗੌੜਾ ਹੀ ਆ, ਇਸ਼ਤਿਹਾਰੀ ਮੁਜਰਮ। ਉਹ ਕਹਿੰਦਾ ਹੁੰਦਾ ਕਿ ਮੇਰਾ ਗੁਨਾਹ ਤੇਰੇ ਗੁਨਾਹ ਨਾਲੋਂ ਛੋਟਾ ਹੈ ਤੇ ਮੈਂ ਹੱਸਦਾ ਹੁੰਨਾ, ਗੁਨਾਹ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਗੁਨਾਹਗਾਰ ਤਾਂ ਗੁਨਾਹਗਾਰ ਹੀ ਹੁੰਦਾ। ਹੈਪੀ ਤੇ ਕਾਨੂੰਨ ਦੀ ਧਾਰਾ 420 ਲੱਗੀ ਹੋਈ ਆ, ਜਾਣੀ ਧੋਖਾਧੜੀ ਦਾ ਮਾਮਲਾ। ਇਹ ਦੱਸਦਾ ਹੁੰਦਾ ਹੈ ਕਿ ਇਹਦਾ ਇੱਕ ਤਾਇਆ ਔਂਤ ਸੀ। ਤਾਈ ਨੇ ਭਤੀਜਾ ਗੋਦ ਲਿਆ ਹੋਇਆ ਸੀ। ਅਚਾਨਕ ਤਾਏ ਦੀ ਮੌਤ ਹੋ ਗਈ। ਹੈਪੀ ਦੇ ਬਾਪੂ ਤੇ ਭਰਾਵਾਂ ਨੇ ਸੋਚਿਆ ਕਿ ਪਿਓ ਦਾਦੇ ਦੀ ਜ਼ਮੀਨ ਬਗਾਨਿਆਂ ਨੂੰ ਨਹੀਂ ਜਾਣ ਦੇਣੀ। ਉਹਨਾਂ ਨੇ ਤਾਏ ਦੀ ਜ਼ਮੀਨ ਦੀ ਝੂਠੀ ਵਸੀਅਤ ਆਪਣੇ ਨਾਮ ਕਰਾ ਕੇ ਉਹਦੀ ਜ਼ਮੀਨ ਦੱਬ ਲਈ। ਤਾਈ ਨੇ ਕੇਸ ਕਰਤਾ। ਹੈਪੀ ਭਾਵੇਂ ਸਪੇਨ ਬੈਠਿਆ ਸੀ, ਵਸੀਅਤ 'ਚ ਇਹਦੇ ਨਾਮ ਦੀ ਜ਼ਮੀਨ ਬੋਲਦੀ ਸੀ। ਕੇਸ 'ਚ ਇਹਦਾ ਵੀ ਨਾਮ ਚੱਲ ਪਿਆ। ਜੱਜ ਤਰੀਕ ਤੇ ਤਰੀਕ ਦੇਣ ਲੱਗਿਆ। ਹੈਪੀ ਤਰੀਕ ਤੇ ਨਾ ਆਇਆ ਤੇ ਜੱਜ ਨੇ ਭਗੌੜਾ ਕਰਾਰ ਦੇਤਾ। ਜਿੰਦਰ ਹੈਪੀ ਦੀ ਮਾਸੀ ਦਾ ਮੁੰਡਾ ਹੈ।
ਉਹਨੂੰ ਗੱਲ-ਗੱਲ ਤੇ ਮਖੌਲ ਕਰਨ ਦੀ ਆਦਤ ਆ। ਅਸੀਂ ਇਸੇ ਕੋਲ ਰਹਿ ਰਹੇ ਹਾਂ ਇੱਥੇ। ਇਹਦਾ ਪਿੰਡ ਖੰਨੇ ਤੋਂ ਇੱਕ ਗਿੱਠ ਜਿਹੀ ਤੇ ਹੈ। ਚਰਨਜੀਤ ਵੀ ਹੈਪੀ ਦਾ ਦੋਸਤ ਆ, ਪੁਲਿਸ ਮਹਿਕਮੇ 'ਚ। ਜਿੰਦਰ ਕਹਿਣ ਲੱਗਿਆ, ਕੱਲ੍ਹ ਅਖਬਾਰ 'ਚ ਖਬਰ ਆਊਗੀ ਕਿ ਇੱਕ ਭਗੌੜੇ ਮੁਜਰਮ ਦਾ ਪੁਲਿਸ ਦੀ ਹਾਜ਼ਰੀ 'ਚ ਵਿਆਹ। ਸਾਰੇ ਹੱਸਣ ਲੱਗ ਪਏ। ਉਹ ਅੱਜ ਤਾਂ ਪੁਲਿਸ ਤੋਂ ਨਾ ਡਰਾਓ ਯਾਰ। ਮੇਰੀ ਗੱਲ ਸੁਣ ਕੇ ਸਾਰੇ ਫਿਰ ਹੱਸ ਪਏ। ਮੈਂ ਇੰਡੀਆ ਆਉਣਾ ਨਹੀਂ ਸੀ ਚਾਹੁੰਦਾ। ਜੇਲ੍ਹ ਦਾ ਨਾਮ ਸੁਣ ਕੇ ਮੇਰੀ ਰੂਹ ਕੰਬ ਜਾਂਦੀ ਆ। ਜਰਮਨ ਦੀ ਜੇਲ੍ਹ 'ਚ ਕੱਟੇ ਦਸੌਂਟੇ ਯਾਦ ਆ ਜਾਂਦੇ ਨੇ। ਜੇਲ੍ਹ ਜਾਣ ਨਾਲੋਂ ਬੰਦਾ ਮਰਿਆ ਹੀ ਚੰਗਾ। ਹੈਪੀ ਧੱਕੇ ਨਾਲ ਹੀ ਖਿੱਚ ਲਿਆਇਆ ਸੀ। ਇਹਨੇ ਹੀ ਮੇਰੀ ਟਿਕਟ ਖਰੀਦੀ ਆ। ਇਹ ਪਹਿਲਾਂ ਵੀ ਦੋ ਗੇੜੇ ਇੰਡੀਆ ਦੇ ਮਾਰ ਗਿਆ, ਵਿਆਹ ਕਰਵਾ ਗਿਆ ਸੀ। ਇਹ ਜਦੋਂ ਵੀ ਇੰਡੀਆ ਆਉਂਦਾ, ਪਿੰਡ ਨਹੀਂ ਜਾਂਦਾ, ਜਿੰਦਰ ਹੋਰਾਂ ਕੋਲ ਹੀ ਰਹਿੰਦਾ ਤੇ ਮੈਨੂੰ ਸਮਝਾਉਂਦਾ ਕਿ ਇੰਡੀਆ ਕਰੋੜਾਂ ਅਰਬਾਂ ਦੀ ਆਬਾਦੀ ਆ, ਉੱਥੇ ਨਹੀਂ ਪਤਾ ਲੱਗਦਾ ਕਿ ਧੰਨਾ ਕਿਹਦਾ ਫੁੱਫੜ ਆ। ਹੈਪੀ ਭਾਵੇਂ ਮੇਰਾ ਜਿਗਰੀ ਯਾਰ ਹੈ, ਫਿਰ ਵੀ ਮੈਂ ਇਹਦੀ ਇੰਡੀਆ ਆਉਣ ਦੀ ਗੱਲ ਕਦੇ ਨਾ ਮੰਨਦਾ। ਅੰਬੈਸੀ ਵਾਲੇ ਵਿਆਹ ਦਾ ਸਬੂਤ, ਫੋਟੋਆਂ, ਮੂਵੀ ਵਗੈਰਾ ਮੰਗਦੇ ਸੀ। ਉਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਸਾਲਿਓ, ਕੋਰਟ ਮੈਰਿਜ ਦਾ ਸਰਟੀਫਿਕੇਟ ਥੋੜ੍ਹਾ ਹੁੰਦਾ, ਫੋਟੋਆਂ ਨੂੰ ਤੁਸੀਂ ਸਿਰ 'ਚ ਮਾਰੋਗੇ। ਮੇਰੀ ਮੰਗੇਤਰ ਸੰਦੀਪ ਨੂੰ ਸਪੇਨ ਆਉਣ 'ਚ ਦੇਰੀ ਹੋਈ ਜਾ ਰਹੀ ਸੀ। ਮੈਂ ਵੀ 35 ਨੂੰ ਟੱਪ ਰਿਹਾ ਸੀ। ਹੈਪੀ ਕਹਿੰਦਾ ਹੁੰਦਾ ਕਿ ਇੰਡੀਆ 'ਚ ਸਭ ਕੁਝ ਹੋ ਜਾਂਦਾ, ਬਸ ਪੈਸਾ ਚਾਹੀਦਾ। ਉਹਦੀ ਗੱਲ ਵੀ ਸੱਚੀ ਸੀ। ਮੈਂ ਕੋਰਟ ਮੈਰਿਜ ਸਪੇਨ ਬੈਠੇ-ਬੈਠੇ ਪੈਸੇ ਦੇ ਸਿਰ ਤੇ ਕਰਵਾ ਲਈ ਸੀ। ਸੰਦੀਪ ਵੀ ਹਰ ਰੋਜ਼ ਫੋਨ ਤੇ ਕਹਿੰਦੀ ਰਹਿੰਦੀ ਆ, ਤੁਸੀਂ ਆ ਜਾਓ ਬਸ, ਤੁਹਾਨੂੰ ਮੇਰੀ ਸਹੁੰ ਲੱਗੇ। ਇੱਕ ਹੋਰ ਸਹੁੰ ਮੈਨੂੰ ਤੰਗ ਕਰ ਰਹੀ ਆ, ਜਿਹੜੀ ਮੈਨੂੰ ਆਪਣੇ ਦਿਲ ਤੇ ਪੱਥਰ ਰੱਖ ਕੇ ਖਾਣੀ ਪਈ ਸੀ। ਆਪਣੇ ਬਾਪ ਤੇ ਭਰਾ ਨੂੰ ਗੱਡੀ ਚਾੜ੍ਹਨ ਦੀ ਸਹੁੰ। ਉਹਨਾਂ ਨੇ ਮੇਰੇ ਨਾਲ ਵਿਸ਼ਵਾਸਘਾਤ ਕੀਤਾ। ਗੱਡੀ ਚਾੜ੍ਹਨ ਤੋਂ ਪਹਿਲਾਂ ਉਹਨਾਂ ਨੂੰ ਕਹੂੰਗਾ, ਹੋਰ ਲੁੱਟੋ ਬੇਗਾਨੀ ਕਮਾਈ ਤੇ ਐਸ਼ਾਂ ਕਮੀਨਿਓ। ਫਿਰ ਰਾਤੋਂ ਰਾਤ ਜਹਾਜ਼ ਚੜ੍ਹ ਕੇ ਸਪੇਨ ਚਲਿਆ ਜਾਊਂਗਾ। ਜਿੱਥੇ ਇੱਕ ਕਤਲ ਦਾ ਭਗੌੜਾ, ਉੱਥੇ ਤਿੰਨ ਕਤਲਾਂ ਦਾ ਭਗੌੜਾ ਸਹੀ। ਏਅਰਪੋਰਟ ਤੇ ਉਤਰਦੇ ਜਿੱਥੇ ਆਪਣੇ ਲੋਕਾਂ ਤੇ ਧਰਤੀ ਨੂੰ ਦੇਖਣ ਦਾ ਚਾਅ ਸੀ, ਸਕੂਨ ਸੀ, 7 ਸਾਲ ਬਾਅਦ ਦੇਸ਼ ਪਰਤਣ ਦੀ ਖੁਸ਼ੀ ਸੀ, ਉੱਥੇ ਅੰਦਰੋਂ ਮੇਰੀ ਰੂਹ ਵੀ ਕੰਬੀ ਜਾ ਰਹੀ ਸੀ। ਜੇ ਏਅਰਪੋਰਟ ਤੇ ਹੀ ਫੜਿਆ ਗਿਆ ਤਾਂ ਸਾਰੀ ਉਮਰ ਜੇਲ੍ਹ 'ਚ ਬੀਤ ਜਾਣੀ ਆ। ਇਹ ਸੋਚ ਕੇ ਧੁੜਧੁੜੀ ਜਿਹੀ ਆ ਜਾਂਦੀ। ਮਨ ਹੀ ਮਨ 'ਚ ਧਿਆਈ ਜਾ ਰਿਹਾ ਸੀ, ਹੇ ਬਾਬਾ ਨਾਨਕ, ਇਸ ਵਾਰ ਸੁੱਖ ਹੱਥ ਮੁੜ ਜਾਂ, ਫਿਰ ਇੱਧਰ ਨੂੰ ਮੂੰਹ ਨਹੀਂ ਕਰਦਾ ਮੈਂ। ਭਾਵੇਂ ਜਾਣਦਾ ਸੀ ਕਿ ਜਿਹੜੇ ਕੰਮ ਕਰਨ ਆਇਆ ਉਹ ਸੁੱਖ ਹੱਥੇ ਹੋ ਜਾਣ ਵਾਲੇ ਨਹੀਂ ਨੇ। ਏਅਰਪੋਰਟ ਤੇ ਜਿੰਦਰ ਸਾਨੂੰ ਲੈਣ ਆਇਆ ਹੋਇਆ। ਟਾਟਾ ਸੁਮੋ 'ਚ ਆਉਂਦਿਆਂ ਮੇਰਾ ਡਰ ਕੁਝ ਘਟ ਗਿਆ। ਇੰਡੀਆ ਦੀ ਕਰੋੜਾਂ ਅਰਬਾਂ ਦੀ ਆਬਾਦੀ ਦੇ ਜੰਗਲ 'ਚ ਅਸੀਂ ਲੁਕ ਗਏ ਸੀ, ਪਰ ਪੁਲਿਸ ਦੇਖ ਕੇ ਡਰ ਜਿਹਾ ਲੱਗਿਆ ਰਹਿੰਦਾ। ਐਵੇਂ ਤਾਂ ਨਹੀਂ ਪੰਜਾਬ ਨੂੰ ਧਰਤੀ ਦੀ ਜੰਨਤ ਕਹਿੰਦੇ। ਪੰਜਾਬ ਆ ਕੇ ਫਸਲਾਂ ਦੇਖ ਕੇ ਮਨ ਖੁਸ਼ ਹੋ ਗਿਆ। ਬਚਪਨ ਦੇ ਦਿਨ ਯਾਦ ਆ ਗਏ, ਜਦੋਂ ਅਸੀਂ ਤਿੰਨੇ ਭਰਾ ਸਕੂਲੋਂ ਆ ਕੇ ਖੇਤੀ ਦਾ ਕੰਮ ਕਰਿਆ ਕਰਦੇ ਸੀ। ਪਸ਼ੂਆਂ ਲਈ ਹਰਾ ਚਾਰਾ ਵੀ ਵੱਢਦੇ ਹੁੰਦੇ ਸੀ। ਇੱਕ ਦੂਜੇ ਨਾਲ ਲੜਦੇ, ਹੱਸਦੇ, ਕੰਮ ਕਰਦੇ।
ਜਿੰਦਰ ਹੋਰਾਂ ਕੋਲ ਰਹਿੰਦਿਆਂ ਦਿਨ ਤੀਆਂ ਵਾਂਗ ਲੰਘਣ ਲੱਗੇ ਸੀ। ਪੁਲਿਸ ਦਾ ਭੈ ਮਨ ਚੋਂ ਨਿਕਲਦਾ ਹੀ ਨਾ। ਖਾਕੀ ਵਰਦੀ ਦੇਖ ਕੇ ਐਵੇਂ ਕੰਨ ਖੜ੍ਹੇ ਹੋ ਜਾਂਦੇ। ਸੰਦੀਪ ਦਾ ਹਰ ਰੋਜ਼ ਹੀ ਮੋਬਾਈਲ ਆ ਜਾਂਦਾ। ਉਸ ਤੇ ਬਾਹਰ ਜਾਣ ਦਾ ਭੂਤ ਸਵਾਰ ਸੀ। ਕਤਲ ਦਾ ਕੇਸ ਮੇਰੇ ਸਿਰ ਤੇ ਪਿਆ ਹੋਇਆ ਸੀ। ਮੈਂ ਸੰਦੀਪ ਤੋਂ ਕਈ ਸਾਲ ਵੱਡਾ। ਇਹ ਸਭ ਕੁਝ ਸੰਦੀਪ ਜਾਣਦੀ ਆ। ਉਹ ਮੋਬਾਈਲ ਤੇ ਗੱਲਾਂ ਕਰਦੀ ਰਹਿੰਦੀ ਆ। ਮੇਰਾ ਦਿਲ ਕਹਿੰਦਾ ਹੈ, ਤੁਸੀਂ ਕਿਸੇ ਨੂੰ ਮਾਰ ਨਹੀਂ ਸਕਦੇ। ਫਿਰ ਆਈ ਲਵ you ਕਹਿ ਕੇ ਫੋਨ ਬੰਦ ਕਰੇਗੀ। ਜੇ ਮੈਂ ਇੱਧਰ ਹੁੰਦਾ ਤਾਂ ਸ਼ਾਇਦ ਸੰਦੀਪ ਮੈਨੂੰ ਆਈ ਲਵ you ਕਦੇ ਨਾ ਆਖਦੀ। ਹੋ ਸਕਦਾ ਮੇਰਾ ਵਿਆਹ ਹੀ ਨਾ ਹੁੰਦਾ। ਹੋ ਸਕਦਾ ਛੋਟੇ ਭਰਾ ਵਾਂਗ ਕੋਈ ਨੁਕਸ ਵਾਲੀ ਕੁੜੀ ਲੈਣੀ ਪੈਂਦੀ। ਸੰਦੀਪ ਦੀ ਮਾਸੀ ਪਰਿਵਾਰ ਸਮੇਤ ਸਪੇਨ ਰਹਿੰਦੀ ਸੀ। ਉਹਨਾਂ ਦਾ ਮੇਰੇ ਨਾਲ ਚੰਗਾ ਮੇਲ-ਜੋਲ ਸੀ। ਉਹਨਾਂ ਨੇ ਹੀ ਤਾਂ ਸਾਡਾ ਰਿਸ਼ਤਾ ਕਰਾਇਆ ਸੀ। ਉਹ ਵੀ ਇਸ ਵਿਆਹ ਨੂੰ ਸਿਰੇ ਚੜ੍ਹਾਉਣ ਆਏ ਹੋਏ ਨੇ। ਮੈਂ ਸੰਦੀਪ ਦੀ ਫੋਟੋ ਹੀ ਦੇਖੀ ਆ। ਵੱਡੀਆਂ ਵੱਡੀਆਂ ਅੱਖਾਂ ਸੁਨਹਿਰੀ ਭਵਿੱਖ ਦੇ ਸੁਪਨੇ ਦੇਖ ਰਹੀਆਂ ਨੇ। ਪਹਿਲਾਂ ਸੰਦੀਪ ਦੇ ਮਾਂ-ਪਿਓ ਕਹਿਣ ਲੱਗੇ, ਮਹਾਰਾਜ ਦੁਆਲੇ ਆਨੰਦਾਂ ਦਾ ਭੁਲੇਖਾ ਪਾਉਂਦੀਆਂ ਫੋਟੋਆਂ ਖਿੱਚ ਲਈਏ। ਮੈਨੂੰ ਉਹਨਾਂ ਦੀਆਂ ਗੱਲਾਂ ਸੁਣ ਕੇ ਲੱਗਿਆ ਕਿ ਮੇਰੇ ਨਾਲ ਫੇਰ ਧੋਖਾ ਹੋਊ। ਕੁੜੀ ਉੱਧਰ ਜਾ ਕੇ ਆਪਣੇ ਰਸਤੇ ਪਊਗੀ। ਹੈਪੀ ਅੜ ਗਿਆ ਕਿ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਨਕਲੀ ਵਿਆਹ ਨਹੀਂ ਹੋ ਸਕਦਾ। ਉਹਦੇ ਸਾਹਮਣੇ ਫਰਾਡ ਨਹੀਂ ਕਰ ਸਕਦੇ। ਅਸਲੀ ਵਿਆਹ ਕਰੋ ਜੇ ਕਰਨਾ। ਜਦੋਂ ਵਿਆਹ ਤਾਂ ਇੱਕ ਨਾ ਇੱਕ ਦਿਨ ਕਰਨਾ ਹੀ ਆ। ਸਾਰੇ ਮੰਨ ਗਏ, ਕਿਉਂਕਿ ਮੈਂ ਛੇਤੀ ਮੁੜਨਾ ਚਾਹੁੰਦਾ ਸੀ। 3 ਦਿਨਾਂ ਦਾ ਵਿਆਹ ਰੱਖ ਲਿਆ। ਪਰ ਸੰਦੀਪ ਦੀ ਮੰਮੀ ਨੇ ਸਾਫ਼-ਸਾਫ਼ ਕਹਿਤਾ, ਵਿਆਹ ਤਾਂ ਹੋਊਗਾ, ਪਰ ਡੋਲੀ ਅਸੀਂ ਨਹੀਂ ਤੋਰਨੀ। ਆਨੰਦਾਂ ਤੋਂ ਬਾਅਦ ਤੁਸੀਂ ਆਪਣੇ ਘਰ ਜਾਓਗੇ, ਅਸੀਂ ਕੁੜੀ ਲੈ ਕੇ ਆਪਣੇ ਘਰ ਜਾਵਾਂਗੇ। ਉਦੋਂ ਗੱਲ ਕੁਝ ਠੀਕ ਵੀ ਲੱਗੀ ਸੀ। ਮੈਂ ਸੰਦੀਪ ਨੂੰ ਬੇਗਾਨੇ ਘਰ ਕਿਵੇਂ ਲੈ ਕੇ ਜਾਊਂਗਾ? ਪਰ ਬਾਅਦ 'ਚ ਫੈਸਲਾ ਕਰ ਲਿਆ ਕਿ ਇੱਕ ਵਾਰ ਆਨੰਦ ਕਾਰਜ ਹੋ ਜਾਣ ਦੇ, ਉੱਥੇ ਨਹੀਂ ਛੱਡਦਾ। ਜਿੰਦਰ ਹੱਸਦਾ ਕਹਿਣ ਲੱਗਿਆ, ਤੂੰ ਆਨੰਦਾਂ ਤੋਂ ਬਾਅਦ ਕਹੀਂ, ਸਾਲਿਓ ਦਾਰੂ ਪੀਤੀ ਆ, ਨਾਲੇ ਮੱਛੀ ਖਾਧੀ ਆ, ਹੁਣ ਕੁੜੀ ਕੱਢੋ ਕੁੜੀ। ਵਿਚੋਲਣ ਦਾ ਮੋਬਾਈਲ ਆਇਆ, ਕੰਨ ਨਾਲ ਲਾਇਆ। ਹਾਂਜੀ ਹਾਂਜੀ, ਬਸ ਤੁਰੇ ਹੋਏ ਆਂ, ਰਸਤੇ 'ਚ ਆ ਰਹੇ ਆਂ। ਸ਼ਗਨ ਜੇ ਕਰਨ ਲੱਗ ਪਏ ਸੀ। ਮੈਂ ਝੂਠ ਬੋਲਿਆ। ਸ਼ਗਨ ਕਰਨ ਨੂੰ ਇੱਥੇ ਕਿਹੜਾ ਮੇਰੀ ਮਾਂ ਬੈਠੀ ਸੀ। ਫਿਰ ਵੀ ਜਿੰਦਰ ਹੋਰੀਂ ਆਪਣੇ ਵੱਲੋਂ ਕਸਰ ਨਹੀਂ ਸੀ ਛੱਡ ਰਹੇ। ਮੈਂ ਤਾਂ ਆਪਣੇ ਕੱਪੜੇ ਵੀ ਨਹੀਂ ਸੀ ਬਣਵਾ ਸਕਿਆ। ਮੇਰਾ ਤਾਂ ਹੱਥ ਤੰਗ ਸੀ। ਪੈਸੇ ਤਾਂ ਜਿਹੜੇ ਕਮਾਉਂਦਾ ਸੀ, ਨਾਲ ਦੀ ਨਾਲ ਪਿੰਡ ਭੇਜੀ ਜਾਂਦਾ ਸੀ। ਹੁਣ ਮੰਦੀ ਦਾ ਦੌਰ ਸ਼ੁਰੂ ਹੋ ਗਿਆ। ਪੰਜਾਬੀ ਮਾਲਕ ਮੇਰੇ ਪੈਸੇ ਦੱਬੀ ਬੈਠਿਆ। ਖਾਲੀ ਹੱਥ ਆਇਆ ਸੀ ਮੈਂ। ਜਿੰਦਰ ਦਾ ਪੈਂਟ ਕੋਟ ਪਾ ਲਿਆ। ਜਿੰਦਰ ਮੋਟਰਸਾਈਕਲ ਤੇ ਬਿਠਾ ਕੇ ਗੁਰਦੁਆਰੇ ਮੱਥਾ ਟਿਕਾ ਲਿਆਇਆ। ਹੈਪੀ ਦੀ ਮਾਸੀ, ਜਿਹਨੂੰ ਮੈਂ ਮਾਸੀ ਕਹਿੰਦਾ ਹੁੰਨਾ, ਉਹਨੇ ਗੁੜ ਦੀ ਰੋੜੀ ਦਾ ਸ਼ਗਨ ਦੇ ਕੇ 100 ਦਾ ਨੋਟ ਮੇਰੀ ਜੇਬ 'ਚ ਪਾ ਦਿੱਤਾ ਸੀ। ਸਹੁਰਾ ਸਾਹਿਬ ਦਾ ਫੋਨ ਆ ਰਿਹਾ ਸੀ। ਹਾਂਜੀ ਹਾਂਜੀ, ਆ ਰਹੇ ਹਾਂ। ਗੱਡੀ ਖਰਾਬ ਹੋ ਗਈ ਸੀ ਜੀ, ਫੁੱਲ ਲੱਗੇ ਵੀ ਐਵੇਂ ਗਏ। ਹੁਣ ਅਸੀਂ ਦੂਜੀ ਗੱਡੀ ਮੰਗਵਾਈ ਆ। ਫੁੱਲਾਂ ਵਾਲੀ ਗੱਡੀ ਬਾਰੇ ਝੂਠ ਬੋਲਿਆ।
ਸਹੁਰਾ ਸਾਹਿਬ ਬਹੁਤ ਚਿੰਤਤ ਸਨ। ਮੈਂ ਫੋਨ ਬੰਦ ਕਰਕੇ ਹੱਸਦਿਆਂ ਕਿਹਾ, ਜੁੱਤੀ ਤੰਗ ਜਵਾਈ ਨੰਗ, ਮੱਤ ਮਾਰ ਹੀ ਲੈਂਦਾ। ਗੱਡੀ 'ਚ ਸਾਰੇ ਫੇਰ ਹੱਸਣ ਲੱਗੇ। ਜੇ ਜਵਾਈ ਨੂੰ ਜੁੱਤੀਆਂ ਦਾ ਭਾੜਾ ਪਾ ਦਈਏ ਤੇ ਜੁੱਤੀ ਨੂੰ ਕਲਬੂਤ ਦੇ ਲਈਏ ਤਾਂ ਫਿਰ ਕਦੇ ਤੰਗ ਨਹੀਂ ਕਰਦੇ। ਜਿੰਦਰ ਹੱਸਣ ਲੱਗਿਆ। ਸਹੁਰਾ ਸਾਹਿਬ ਨੇ ਦੱਸਿਆ ਕਿ ਉਹਨਾਂ ਨੇ ਆਰਕੈਸਟਰਾ ਵੀ ਕਰ ਲਿਆ, ਲੋਕ ਟਿਕ ਕੇ ਬੈਠੇ ਰਹਿਣਗੇ। ਅੱਗੇ ਜਿਵੇਂ ਵਿਚੋਲਣ ਨੇ ਦੱਸਿਆ ਸੀ ਕਿ ਮੇਨ ਰੋਡ ਤੇ ਇੱਕ ਕਾਰ ਖੜ੍ਹੀ ਸੀ। ਉਹਨਾਂ ਨੇ ਸਾਨੂੰ ਰੋਕਿਆ ਤੇ ਲਿੰਕ ਰੋਡ ਤੇ ਪਿੱਛੇ-ਪਿੱਛੇ ਆਉਣ ਲਈ ਕਿਹਾ। ਮੈਂ ਸੋਚ ਰਿਹਾ ਸੀ ਕਿ ਐਦਾਂ ਦੇ ਵਿਆਹ ਤਾਂ ਕਦੇ ਨਹੀਂ ਦੇਖੇ। ਬਹੁਤ ਦੇਰ ਬਾਅਦ ਪਿੰਡ ਤੋਂ ਬਾਹਰ ਗੁਰਦੁਆਰੇ ਸਾਹਿਬ ਪਹੁੰਚੇ ਸੀ ਅਸੀਂ। ਉੱਥੇ ਆਨੰਦ ਕਾਰਜ ਹੋਣੇ ਸੀ। ਭੈਣ ਤੇ ਜੀਜਾ ਜੀ ਉੱਥੇ ਖੜ੍ਹੇ ਸੀ। ਉਹਨਾਂ ਦੋਵਾਂ ਨੂੰ ਮੇਰੇ ਇੰਡੀਆ ਆਉਣ ਬਾਰੇ ਪਤਾ ਸੀ। ਭੈਣ ਨੇ ਲਿਫਾਫੇ 'ਚੋਂ ਸਿਹਰਾ ਕੱਢਿਆ ਤੇ ਮੇਰੀ ਪੱਗ ਤੇ ਬੰਨ੍ਹਤਾ। ਆਨੰਦ ਕਾਰਜਾਂ ਤੋਂ ਬਾਅਦ ਅਸੀਂ ਮੈਰਿਜ ਪੈਲੇਸ 'ਚ ਪਹੁੰਚ ਗਏ। ਪੈਲੇਸ ਵੀ ਦੂਰ ਦੁਰਾਡੇ ਪੇਂਡੂ ਜਿਹੇ ਇਲਾਕੇ 'ਚ ਸੀ। ਸਟੇਜ ਤੇ ਆਰਕੈਸਟਰਾ ਚੱਲ ਰਿਹਾ ਸੀ। ਸ਼ਰਾਬ ਦੇਖ ਕੇ ਮੇਰੀ ਜੀਭ ਲਾਲਾਂ ਸੁੱਟਣ ਲੱਗੀ। ਕੁੜੀਆਂ ਪੰਜਾਬੀ ਗੀਤਾਂ ਤੇ ਲੱਕ ਮਟਕਾ ਮਟਕਾ ਨੱਚ ਰਹੀਆਂ ਸਨ। ਸੱਭਿਆਚਾਰਕ ਦ੍ਰਿਸ਼ ਪੇਸ਼ ਹੋ ਰਿਹਾ ਸੀ। ਮੈਂ ਤੇ ਸੰਦੀਪ ਨਾਲ ਵਾਲੀ ਸਟੇਜ ਤੇ ਕੁਰਸੀਆਂ ਤੇ ਬਹਿ ਗਏ ਤੇ ਸ਼ਗਨ ਪੈਣ ਲੱਗ ਪਿਆ। ਆਰਕੈਸਟਰਾ ਅੱਗੇ ਭੰਗੜਾ ਨਹੀਂ ਸੀ ਪੈ ਰਿਹਾ। ਲੋਕ ਸਾਡੇ ਟੱਬਰ ਨੂੰ ਭੰਗੜਿਆਂ ਦਾ ਲਾਣਾ ਕਹਿੰਦੇ ਸੀ। ਉਹ ਕਹਿੰਦੇ ਕਿ ਸਾਡਾ ਦਾਦਾ ਭੰਗ ਪੀਂਦਾ ਹੁੰਦਾ ਸੀ। ਫਿਰ ਸਾਡੇ ਟੱਬਰ ਨਾਲ ਹੋਰ ਗੱਲ ਵੀ ਜੁੜ ਗਈ। ਕਹਿੰਦੇ ਸਮਰਾਲੇ ਕਚਹਿਰੀ 'ਚੋਂ ਅਸੀਂ ਕੋਈ ਕੇਸ ਜਿੱਤਿਆ ਸੀ। ਸਾਰੇ ਰਾਹ ਭੰਗੜਾ ਪਾਉਂਦੇ ਆਏ। ਅਸੀਂ ਤਾਂ ਮਾੜੀ ਜਿਹੀ ਖੁਸ਼ੀ ਦੇ ਮੌਕੇ ਤੇ ਭੰਗੜਾ ਪਾਉਣ ਲੱਗਦੇ ਹਾਂ। ਜੇ ਸਾਡਾ ਟੱਬਰ ਇੱਥੇ ਹੁੰਦਾ ਤਾਂ ਧੂੜਾਂ ਪੱਟ ਦੇਣੀਆਂ ਸੀ ਭੰਗੜਾ ਪਾ ਪਾ ਕੇ। ਹੁਣ ਉਹਨਾਂ ਤੋਂ ਧੂੜਾਂ ਪਟਾਉਣੀਆਂ ਨਹੀਂ, ਉਹਨਾਂ ਨੂੰ ਧੂੜਾਂ ਮੈਂ ਚਟਾਊਂਗਾ ਜਿਹੜੀ ਉਹਨਾਂ ਨੇ ਮੇਰੇ ਨਾਲ ਕੀਤੀ ਆ। ਹੈਪੀ ਨੇ ਜੂਸ 'ਚ ਪਵਾ ਕੇ ਬੈਰੇ ਕੋਲ ਸ਼ਰਾਬ ਦਾ ਪੈਗ ਭੇਜਿਆ। ਪੀ ਕੇ ਮੈਨੂੰ ਦੋ ਚੀਜ਼ਾਂ ਦੀ ਤਲਬ ਹੁੰਦੀ ਆ, ਇੱਕ ਸਿਗਰਟ, ਦੂਜਾ ਸੱਚ ਬੋਲਣ ਲੱਗਦਾ। ਇੱਥੇ ਬੋਲ ਨਹੀਂ ਸਕਦਾ, ਸੱਚ ਸੋਚ ਸਕਦਾ। ਸਾਡਾ ਭੰਗੜਿਆਂ ਦਾ ਲਾਣਾ ਅਜੀਬ ਸ਼ਕਤੀਆਂ ਦਾ ਮਾਲਕ ਆ। ਮੈਂ ਅੱਧੀ ਰਾਤੀ ਅਸਮਾਨ 'ਚ ਕੁੱਤੀਆਂ ਭੌਂਕਣ ਲਾ ਦਿੰਨਾ। ਜੇ ਕੋਈ ਮੇਰੀਆਂ ਅੱਖਾਂ 'ਚ ਝਾਕੇ, ਉਹਦੇ ਸਰੀਰ 'ਚੋਂ ਚੰਗਿਆੜੇ ਨਿਕਲਣ ਲਾ ਸਕਦਾ। ਪਰ ਇਹ ਸ਼ਕਤੀਆਂ ਪੰਜਾਬ 'ਚ ਹੀ ਕੰਮ ਕਰਦੀਆਂ ਨੇ, ਸਪੇਨ ਜਾ ਕੇ ਨਹੀਂ ਕਰਦੀਆਂ। ਉੱਥੇ ਤਾਂ ਮੈਂ ਮਜ਼ਦੂਰ ਹਾਂ। ਸਾਡੇ ਘਰ ਦੇ ਪਿਛਲੇ ਪਾਸੇ ਟੋਭਾ ਸੀ। ਅਸੀਂ ਦੁਖੀ ਸੀ। ਸਾਰੇ ਪਿੰਡ ਦਾ ਗੰਦ ਪਾਣੀ ਉੱਥੇ ਆਉਂਦਾ। ਪਰ ਮੈਂ ਸਵੇਰੇ ਚੁਬਾਰੇ ਚੜ੍ਹ ਜਾਣਾ। ਪਾਣੀ 'ਚ ਬੱਤਖਾਂ ਮੁਰਗਾਬੀਆਂ ਤੈਰਦੀਆਂ ਦੇਖ ਕੇ ਮਨ ਨੂੰ ਬੜਾ ਆਰਾਮ ਮਿਲਦਾ। ਬੱਤਖਾਂ ਮੁਰਗਾਬੀਆਂ ਮੇਰੇ ਇਸ਼ਾਰਿਆਂ ਤੇ ਨੱਚਦੀਆਂ। ਜਿਹਨੂੰ ਮੈਂ ਕਹਿੰਦਾ ਪਾਣੀ 'ਚ ਚੁੱਭੀ ਮਾਰਦੀ, ਉਹ ਚੁੱਭੀ ਮਾਰ ਕੇ ਪਾਣੀ 'ਚੋਂ ਬਾਹਰ ਆਉਂਦੀ ਨਿਕਲਦੀ ਜਦੋਂ ਮੈਂ ਚਾਹੁੰਦਾ।
ਪਤੰਗਬਾਜ਼ੀ ਮੇਰੀ ਕਮਾਲ ਦੀ ਸੀ। ਮੇਰੇ ਨਾਲ ਕੋਈ ਵੀ ਪੇਚਾ ਨਹੀਂ ਸੀ ਲਾਉਂਦਾ। ਐਨੀ ਵਧੀਆ ਡੋਰ ਸੀ ਮੇਰੇ ਕੋਲ। ਇੱਕ ਵਾਰ ਮੈਂ ਰਾਕਟ ਪਤੰਗ ਬਣਾਇਆ। ਹਨੇਰਾ ਹੋਏ ਪਤੰਗ ਤੇ ਮੋਮਬੱਤੀਆਂ ਬਾਲ ਕੇ ਚੜ੍ਹਾਤਾ। ਸਾਰੇ ਪਿੰਡ 'ਚ ਹਾਹਾਕਾਰ ਮੱਚ ਗਈ। ਕਹਿੰਦੇ, ਸਿੱਟ ਆ ਗਈ, ਸਿੱਟ ਆ ਗਈ, ਕਿਸੇ ਸਿਆਣੇ ਨੇ ਭੇਜੀ ਆ। ਜਿਸ ਘਰ 'ਚ ਡਿੱਗੂ, ਉਹਦਾ ਤਾਂ ਸੱਤਿਆਨਾਸ ਹੋ ਜੂ। ਪਤੰਗ ਚੁਬਾਰੇ ਤੋਂ ਉਤਾਰ ਲਿਆ ਮੈਂ। ਸਾਰੇ ਪਿੰਡ 'ਚ ਰੌਲਾ ਪੈ ਗਿਆ, ਭੰਗੜਾਂ ਦੇ ਸਿੱਟ ਡਿੱਗ ਗਈ, ਭੰਗੜਾਂ ਦੇ ਸਿੱਟ ਡਿੱਗ ਗਈ, ਮਹਾਰਾਜ ਭਲੀ ਕਰੇ। ਬਚਨਾ ਬੁੜ੍ਹਾ ਹਰ ਕੋਲ ਕਹਿੰਦਾ, ਸਿਆਣੇ ਜਿਹੜੀ ਸਿੱਟ ਭੇਜਦੇ ਨੇ, ਸੱਤਿਆਨਾਸ ਕਰ ਦਿੰਦੀ ਆ। ਭੰਗੜਾਂ ਨੂੰ ਕਿਸੇ ਸਿਆਣੇ ਕੋਲ ਜਾਣਾ ਚਾਹੀਦਾ। ਮੇਰਾ ਬਾਪੂ ਸਾਰੀਆਂ ਸ਼ਕਤੀਆਂ ਦਾ ਮਾਲਕ ਸੀ। ਕਾਲਾ ਇਲਮ ਸੀ ਉਹਦੇ ਕੋਲ। ਮੈਂ ਬਾਪੂ ਤੋਂ ਅੱਗ ਬੰਨ੍ਹਣ ਦਾ ਗੁਰ ਸਿੱਖਣਾ ਚਾਹੁੰਦਾ ਸੀ, ਪਰ ਮੈਨੂੰ ਉਹਨੇ ਇਹ ਗੁਰ ਨਹੀਂ ਸੀ ਦਿੱਤਾ। ਉਹਨੇ ਕਾਲਾ ਇਲਮ ਲੈਣ ਲਈ ਬਥੇਰਾ ਭੱਠ ਝੋਕਿਆ ਸੀ। ਡੇਰੇ ਵਾਲੇ ਸਾਧ ਨੇ ਉਹਨੂੰ ਮੜ੍ਹੀਆਂ 'ਚ ਜਾ ਬਿਠਾਇਆ ਸੀ। ਸੰਤਾਂ ਦਾ ਦੱਸਿਆ ਮੰਤਰ ਉਚਾਰਨ ਕਰਨ ਲੱਗਿਆ। ਉਹ ਦੱਸਦਾ ਹੁੰਦਾ ਕਿ 10 ਕੁ ਦਿਨ ਤਾਂ ਸੌਖੇ ਹੀ ਲੰਘ ਗਏ, ਫਿਰ ਚੀਜ਼ਾਂ ਤੰਗ ਕਰਨ ਲੱਗ ਪਈਆਂ ਸੀ। 21ਵੇਂ ਦਿਨ ਤਾਂ ਹੱਥ ਧੋ ਕੇ ਮਗਰ ਹੀ ਪੈ ਗਈਆਂ। ਮੈਂ ਚੀਕਾਂ ਮਾਰਦਾ ਉੱਥੋਂ ਭੱਜ ਕੇ ਆਇਆ ਸੀ। ਜੇ ਉਹ ਦਿਨ ਔਖਾ ਸੌਖਾ ਕੱਟ ਲੈਂਦਾ ਨਾ ਮੈਂ, ਤਾਂ ਸਾਰੀਆਂ ਰਿੱਧੀਆਂ ਸਿੱਧੀਆਂ ਮਿਲ ਜਾਣੀਆਂ ਸੀ ਮੈਨੂੰ। ਪਰ ਫਿਰ ਵੀ ਉਹਦੀ ਇੱਜ਼ਤ ਐਨੀ ਕੁ ਹੋ ਗਈ ਕਿ ਉਹਨੂੰ ਕੋਈ ਵੀ ਆਪਣੇ ਘਰ ਵਾੜ ਕੇ ਰਾਜੀ ਨਹੀਂ ਸੀ ਹੁੰਦਾ। ਜੇ ਕਿਸੇ ਦੇ ਘਰ ਜਾਂਦਾ ਤਾਂ ਉਹਦੇ ਪੈਰਾਂ ਦੀ ਮਿੱਟੀ ਚੁੱਕ ਕੇ ਚੁੱਲ੍ਹੇ 'ਚ ਸੁੱਟੀ ਜਾਂਦੀ ਕਿ ਕਿਤੇ ਨਜ਼ਰ ਹੀ ਨਾ ਲਾ ਦੇਵੇ। ਉਹ ਲੋਕਾਂ ਦੇ ਹੱਥ ਹੌਲੇ ਵੀ ਕਰਦਾ। ਲੋਕਾਂ ਨੇ ਉਹਦਾ ਨਾਮ ਅੱਗ ਬੰਨ੍ਹਣਾ ਰੱਖ ਲਿਆ ਹੋਇਆ ਸੀ। ਪੁਰਾਣੀ ਗੱਲ ਆ, ਮਿੱਟੀ ਭੋਰਾਂ ਦੀ ਘੁਲਾੜੀ ਚੱਲ ਰਹੀ ਸੀ। ਉਹ ਸਵੇਰ ਤੋਂ ਰਸ ਵਾਲੇ ਕੜਾਹੇ ਦੇ ਹੇਠਾਂ ਅੱਗ ਬਾਲ ਰਹੇ ਸਨ। ਅੱਗ ਲਟ-ਲਟ ਬਲ ਰਹੀ ਸੀ, ਪਰ ਕੜਾਹੇ ਦਾ ਰਸ ਗੁੜ ਨਾ ਬਣਿਆ। ਕੜਾਹੇ ਹੇਠਾਂ ਅੱਗ ਬਾਲ ਰਹੇ ਝੋਂਕੇ ਦਿਆਲ ਦੇ ਦਿਮਾਗ 'ਚ ਗੱਲ ਆਈ ਤੇ ਕਹਿੰਦਾ, "ਓਹੋ, ਗੁੜ ਨੇ ਕੀ ਸਵਾਹ ਬਣਨਾ? ਅੱਜ ਇੱਥੋਂ ਅੱਗ ਬੰਨ੍ਹਣਾ ਲੰਘਿਆ ਸੀ।" ਸਾਰੇ ਸਿਰ ਫੜ ਕੇ ਬਹਿ ਗਏ। ਲਾਗਲੇ ਪਿੰਡੋਂ ਕਰਮਦੀਨ ਨੂੰ ਲਿਆਏ, ਜਿਹੜਾ ਕਾਲਾ ਇਲਮ ਜਾਣਦਾ ਸੀ। ਉਹਨੇ ਬਹੁਤ ਮੰਤਰ ਪੜ੍ਹੇ, ਪਰ ਅੱਗ ਨਾ ਖੁੱਲ੍ਹੀ। ਉਹ ਕਹਿੰਦਾ ਹੈ ਕਿ ਉਹਨੇ ਅੱਗ ਪੁੱਠੀ ਬੰਨ੍ਹੀ ਹੋਈ ਆ। ਹੁਣ ਤਾਂ ਬਹਿਣੀ ਵੀ ਨਵੀਂ ਪੱਟਣੀ ਪਊ। ਮਿੱਟੀ ਭੋਰਾਂ ਨੇ ਬਾਪੂ ਨੂੰ ਗਾਲ੍ਹਾਂ ਕੱਢੀਆਂ। ਨਵੀਂ ਬਹਿਣੀ ਪੱਟੀ, ਫੇਰ ਗੁੜ ਬਣਨ ਲੱਗਿਆ। ਬਾਪੂ ਤਾਂ ਘਰਦਿਆਂ ਨੂੰ ਵੀ ਨਹੀਂ ਸੀ ਬਖਸ਼ਦਾ। ਇੱਕ ਵਾਰ ਖੇਤਾਂ 'ਚ ਬਹੁਤ ਕਾਮੇ ਦਿਹਾੜੀ ਤੇ ਲੱਗੇ ਹੋਏ ਸੀ। ਸ਼ਾਇਦ ਕਣਕ ਦੀ ਗੋਡੀ ਕਰਦੇ ਸੀ। ਬੀਬੀ ਨੇ ਤੌੜੀ 'ਚ ਚੁੱਲ੍ਹੇ ਤੇ ਸਾਗ ਧਰਤਾ। ਬਾਪੂ ਘਰੋਂ ਜਾਣ ਲੱਗਿਆ ਅੱਗ ਬੰਨ੍ਹ ਗਿਆ। ਸਵੇਰ ਦਾ ਸਾਗ ਧਰਿਆ ਤੀਜਾ ਪਹਿਰ ਆ ਗਿਆ।
ਬੀਬੀ ਨੇ ਮਣਾਂ ਮੂੰਹੀਂ ਬਾਲਣ ਫੂਕਤਾ, ਪਰ ਸਾਗ ਨਾ ਬਣਿਆ। ਸਾਗ ਤਾਂ ਬਣਦਾ ਜੇ ਉਹਨੂੰ ਸੇਕ ਲੱਗਦਾ। ਬੀਬੀ ਰੋਟੀ ਖੇਤ ਕਿਵੇਂ ਲਿਜਾਂਦੀ ਫਿਰ? ਕਾਮੇ ਭੁੱਖੇ ਸੀ। ਕਹਿੰਦੇ ਚੁੱਲ੍ਹੇ ਦੀ ਸਾਰੀ ਸਵਾਹ ਕੱਢ ਕੇ ਗਾਂ ਦੇ ਗੋਹੇ ਦਾ ਪੋਚਾ ਫੇਰਿਆ, ਫੇਰ ਕਿਤੇ ਜਾ ਕੇ ਸਾਗ ਬਣਿਆ। ਇਸੇ ਕਰਕੇ ਤਾਂ ਸਾਡੇ ਕੋਈ ਕੰਮ ਕਰਨ ਵਾਲਾ ਨਹੀਂ ਆਉਂਦਾ। ਕਹਿੰਦੇ ਨੇ ਅੱਗ ਬੰਨਣਿਆਂ ਦੇ ਜਾ ਕੇ ਕਿਤੇ ਭੁੱਖੇ ਮਰਨਾ। ਮੈਨੂੰ ਨਹੀਂ ਲੱਗਦਾ ਕਿ ਮੇਰਾ ਬਾਪੂ ਅੱਗ ਬੰਨ੍ਹ ਸਕਦਾ। ਜਦੋਂ ਅੱਗ ਬੰਨ੍ਹਣ ਦਾ ਮੌਕਾ ਸੀ, ਉਦੋਂ ਤਾਂ ਉਹ ਤੋਂ ਬੰਨ੍ਹ ਨਾ ਹੋਈ। ਘਰ ਦਾ ਦਰਵਾਜ਼ਾ ਦੂਜੇ ਪਾਸੇ ਲੱਗ ਗਿਆ। ਅਸੀਂ ਤਿੰਨੇ ਭਰਾ ਤੇ ਭੈਣ ਜਵਾਨ ਹੋ ਰਹੇ ਸੀ। ਕਰਜ਼ਾ ਸਾਡੇ ਸਿਰ ਤੇ ਸੀ। ਵੱਡੇ ਵੀਰ ਪਾਲੀ ਨੇ ਕੰਮ ਚੁੱਕ ਲਿਆ। ਪੁਰਾਣਾ ਜਿਹਾ ਟਰੈਕਟਰ ਵੀ ਲੈ ਲਿਆ। ਵੱਡੇ ਭਰਾ ਤੇ ਭੈਣ ਦਾ ਇਕੱਠਾ ਹੀ ਵਿਆਹ ਕੀਤਾ ਸੀ। ਕਰਜ਼ਾ ਹੋਰ ਚੜ੍ਹ ਗਿਆ। ਪਾਲੀ ਵੀਰਾ ਸ਼ਕਤੀਆਂ ਦਾ ਮਾਲਕ ਸੀ। ਉਹ ਕੰਮ ਕਰਦਾ ਤੇ ਟਿਕ ਕੇ ਨਾ ਬਹਿੰਦਾ। ਲੋਕ ਕਹਿੰਦੇ ਇਹਦੇ ਪੈਰਾਂ ਹੇਠ ਅੱਗ ਮੱਚਦੀ ਆ। ਵੀਰੇ ਨੂੰ ਜੀ ਨਾ ਲੱਗਣ ਦੀ ਬਿਮਾਰੀ ਘੇਰਦੀ ਆ। ਜਦੋਂ ਉਹਦਾ ਜੀ ਨਾ ਲੱਗਦਾ, ਕੁਝ ਨਾ ਕੁਝ ਕਰ ਬੈਠਦਾ ਤੇ ਬਾਅਦ ਵਿੱਚ ਪਛਤਾਉਂਦਾ। ਉਹਨੇ ਭਗਤ ਸਿੰਘ ਵਰਗੀਆਂ ਮੁੱਛਾਂ ਰੱਖੀਆਂ ਹੋਈਆਂ ਸੀ। ਉਸੇ ਤਰ੍ਹਾਂ ਦੀ ਪੱਗ ਬੰਨ੍ਹ ਕੇ ਟਰੈਕਟਰ ਤੇ ਬਹਿੰਦਾ। ਟਰੈਕਟਰ ਤੇ ਟੇਪ ਦਾ ਬਟਨ ਵੀ ਦੱਬ ਦਿੰਦਾ। ਟੇਪ ਉਹਦੇ ਨਾਲੋਂ ਆਲੇ ਦੁਆਲੇ ਫਿਰਦੇ ਲੋਕਾਂ ਨੂੰ ਬਹੁਤ ਸੁਣਦੀ। ਕਰਜ਼ੇ ਦੀ ਚਿੰਤਾ ਬਹੁਤੀ ਕਰਦਾ ਸੀ ਉਹ। ਉਹ ਚਾਹੁੰਦਾ ਸੀ ਕੈਨੇਡਾ ਵਾਲਿਆਂ ਦੇ ਲਾਣੇ ਵਾਂਗ ਹੀ ਸਾਡੇ ਕੋਲ ਫੋਰਡ ਟਰੈਕਟਰ ਹੋਵੇ, ਕਾਰ ਹੋਵੇ, ਕੋਠੀ ਹੋਵੇ। ਉਹ ਜੁਗਤੀ ਬੜਾ ਸੀ। ਨਵੀਆਂ ਜੁਗਤਾਂ ਲੜਾਉਂਦਾ ਹੀ ਰਹਿੰਦਾ ਸੀ ਤੇ ਕਹਿੰਦਾ, ਮੇਰੇ ਮਨ 'ਚ ਕਈ ਸਕੀਮਾਂ ਚੱਲਦੀਆਂ ਨੇ। ਬੇੜੀ ਨੂੰ ਮਝਧਾਰ 'ਚੋਂ ਕੱਢਣ ਲਈ ਕਣਕ ਜੀਰੀ ਤਾਂ ਠੀਕ ਆ, ਹੁਣ ਆਲੂ ਬੀਜਦੇ ਆਂ। ਬਾਪੂ ਦੀ ਸਕੀਮ ਰੱਦ ਕਰ ਦਿੰਦਾ। ਜੇ ਆਲੂਆਂ ਦਾ ਵਧੀਆ ਰੇਟ ਮਿਲ ਜਾਵੇ, ਫਿਰ ਤਾਂ ਬੰਦਾ ਆਹਲੂਵਾਲੀਆ ਸਰਦਾਰ ਬਣ ਜਾਂਦਾ। ਜੇ ਕੌਡੀਆਂ ਦੇ ਭਾਅ ਵਿਕਣ, ਫਿਰ ਉੱਲੂ ਵਾਂਗ ਝਾਕਦਾ ਬੰਦਾ ਉੱਲੂ ਬਣ ਜਾਂਦਾ। ਬਾਹਰਲੇ ਮੁਲਕ ਜਾਣ ਦੀ ਸਕੀਮ ਵੀ ਪਾਲੀ ਵੀਰੇ ਦੀ ਸੀ। ਉਹ ਆਪ ਜਾਣਾ ਚਾਹੁੰਦਾ ਸੀ, ਪਰ ਉਹਦਾ ਵਿਆਹ ਹੋਇਆ ਕਰਕੇ ਗੁਨਾਹ ਮੇਰੇ ਤੇ ਪੈ ਗਿਆ। ਅਸੀਂ ਏਜੰਟ ਨੂੰ 5 ਲੱਖ ਰੁਪਏ ਦੇ ਚੁੱਕੇ ਸੀ। ਇੱਕ ਦਿਨ ਅਸੀਂ ਮੋਟਰ ਦੇ ਕਮਰੇ 'ਚ ਬੈਠੇ ਸੀ। ਪਾਲੀ ਵੀਰੇ ਨੇ ਮੱਕੜੀ ਦੇ ਜਾਲੇ ਵੱਲ ਧਿਆਨ ਦਵਾ ਕੇ ਕਿਹਾ ਸੀ, "ਆਹ ਦੇਖ ਜਗਤਾਰ, ਮੱਕੜੀ ਦੇ ਜਾਲੇ 'ਚ ਹੁਣ ਇੱਕ ਮੱਖੀ ਫਸੀ ਹੋਈ ਆ। ਦੇਖਣ ਨੂੰ ਇਹ ਜਾਲਾ ਰੇਸ਼ਮ ਦੇ ਧਾਗੇ ਵਰਗਾ ਮੁਲਾਇਮ ਜਿਹਾ ਹੈ, ਇੰਨਾ ਮਜ਼ਬੂਤ ਵੀ ਨਹੀਂ ਲੱਗਦਾ, ਪਰ ਮੱਖੀ ਦੀ ਜਾਨ ਹੁਣ ਮਰ ਕੇ ਹੀ ਛੁੱਟੂ। ਇਹੀ ਹਾਲ ਜੱਟ ਦਾ, ਕਰਜ਼ੇ ਦੇ ਮੱਕੜ ਜਾਲ 'ਚੋਂ ਮਰ ਕੇ ਵੀ ਨਹੀਂ ਛੁੱਟਦਾ।" ਸ਼ਾਇਦ ਉਹਨੇ ਇਹ ਸਭ ਕੁਝ ਮੱਕੜ ਜਾਲ 'ਚੋਂ ਨਿਕਲਣ ਲਈ ਕੀਤਾ ਸੀ। ਉਹਦੇ ਕੋਲ ਬਹੁਤ ਵੱਡੀ ਸ਼ਕਤੀ ਸੀ। ਤਾਰਾਂ ਨੂੰ ਪੁੱਠੀਆਂ ਸਿੱਧੀਆਂ ਕਰਕੇ ਦੋ ਤੋਂ ਤਿੰਨ ਫੇਸ ਬਣਾ ਕੇ ਮੋਟਰ ਚਲਾਉਣ ਦੀ ਸ਼ਕਤੀ। ਪਰ ਉਹ ਤਾਂ ਸਟਾਰਟਰ ਕੋਲ ਅੱਧ ਜਲਿਆ ਪਿਆ ਸੀ। ਲਾਸ਼ 70 ਤੇ ਹਾਅ ਦਾ ਨਾਅਰਾ ਮਾਰਦੇ ਬਾਹਰ ਜਾ ਕੇ ਗੱਲਾਂ ਕਰਦੇ।
ਅੱਗ ਬੰਨ੍ਹਣਾ ਬੜਾ ਪਾਪ ਆ, ਤਾਂਹੀਓਂ ਮੁੰਡਾ ਅੱਗ ਨਾਲ ਸੜ ਕੇ ਮਰਿਆ। ਓਏ ਭਾਈ, ਜਿੱਦਣ ਦੀ ਸਿੱਟ ਡਿੱਗੀ ਐ ਨਾ ਇਹਨਾਂ ਦੇ, ਮੇਰੀ ਤਾਂ ਖੱਬੀ ਅੱਖ ਫਰਕਦੀ ਜਾਂਦੀ ਸੀ, ਆਹ ਹੁਣ ਈ ਵਰਤ ਗਈ। ਬਚਨਾ ਦੁਖੀ ਹੋਇਆ ਸਿਰ ਹਿਲਾਈ ਜਾ ਰਿਹਾ ਸੀ। ਉਹ ਕਰਜ਼ੇ ਤੋਂ ਦੁਖੀ ਸੀ, ਤਾਂ ਆਹ ਕਾਰਾ ਕਰ ਲਿਆ। ਵੀਰੇ ਦੇ ਭੋਗ ਤੇ ਭਾਬੀ ਨੂੰ ਮੇਰੇ ਸਿਰ ਧਰਨ ਦੀ ਗੱਲ ਚੱਲੀ। ਭਾਬੀ ਨੇ ਮਨ੍ਹਾ ਕਰਤਾ। ਉਹ ਬੱਚੇ ਵੱਲ ਦੇਖ ਕੇ ਦਿਨ ਕਟੀ ਕਰ ਲੂਗੀ। ਕਈਆਂ ਨੇ ਸਮਝਾਇਆ, ਪਹਾੜ ਜਿੱਡੀ ਜ਼ਿੰਦਗੀ ਤਿਣਕਿਆਂ ਦੇ ਸਹਾਰੇ ਕੱਢਣੀ ਸੌਖੀ ਨਹੀਂ ਭਾਈ, ਪਰ ਉਹ ਮੰਨੀ ਨਹੀਂ। ਮੈਂ ਵੀ ਨਹੀਂ ਸੀ ਚਾਹੁੰਦਾ। ਮੇਰਾ ਜਰਮਨ ਜਾਣ ਦਾ ਕੰਮ ਬਣਨ ਵਾਲਾ ਸੀ। ਵੀਰੇ ਨੂੰ ਪੂਰੇ ਹੋਇਆਂ ਮਹੀਨਾ ਵੀ ਨਹੀਂ ਸੀ ਹੋਇਆ, ਭਾਬੀ ਦੀ ਸਿਹਤ ਢਿੱਲੀ ਰਹਿਣ ਲੱਗ ਪਈ। ਉਹਨੂੰ ਕੋਈ ਕਸਰ ਹੋਣ ਲੱਗੀ ਸੀ। ਹੁਣ ਉਹਦੇ ਕੋਲ ਚੁਬਾਰੇ 'ਚ ਬੀਬੀ ਪੈਣ ਲੱਗ ਪਈ। ਉਸ ਦਿਨ ਬੀਬੀ ਬਿਮਾਰ ਸੀ, ਉਹ ਹੇਠਾਂ ਹੀ ਪਈ। ਭਾਬੀ ਨੇ ਮੁੰਡੇ ਨੂੰ ਵੀ ਬੀਬੀ ਵੱਲ ਹੇਠਾਂ ਭੇਜਤਾ। ਸਵੇਰੇ ਜਦੋਂ ਮੈਂ ਟੋਭੇ 'ਚ ਤੈਰਦੀਆਂ ਮੁਰਗਾਬੀਆਂ ਬੱਤਖਾਂ ਦੇਖਣ ਕੋਠੇ ਤੇ ਚੜ੍ਹਿਆ ਤਾਂ ਟੋਭੇ 'ਚ ਭਾਬੀ ਦੀ ਲਾਸ਼ ਤੈਰ ਰਹੀ ਸੀ। ਉਹਨੇ ਰਾਤ ਆਪਣੇ ਆਪ ਨੂੰ ਅੱਗ ਲਾ ਲਈ ਸੀ, ਫਿਰ ਸ਼ਾਇਦ ਅੱਗ ਬੁਝਾਉਣ ਲਈ ਛਾਲ ਮਾਰ ਦਿੱਤੀ ਸੀ। ਲੋਕ ਸੱਥਰ ਤੇ ਬੈਠੇ ਵੀ ਗੱਲਾਂ ਕਰ ਰਹੇ ਸੀ, ਅੱਗ ਬੰਨ੍ਹਣੀ ਬੜਾ ਪਾਪ ਹੁੰਦਾ ਹੈ। ਭਾਬੀ ਦੇ ਪੇਕਿਆਂ ਨੇ ਸਾਡੇ ਸਾਰੇ ਟੱਬਰ ਤੇ ਕੇਸ ਦਰਜ ਕਰਵਾਤਾ ਕਿ ਦਾਜ ਲਈ ਤੰਗ ਕਰਦੇ ਸੀ, ਮਾਰ ਕੇ ਸੁੱਟਤੀ। ਬਾਪੂ, ਬੀਬੀ ਤੇ ਭਰਾ ਫੜਿਆ ਗਿਆ। ਮੇਰਾ ਵੀਜ਼ਾ ਲੱਗ ਗਿਆ। ਬਾਹਰ ਜਾਣ ਵਾਲੀ ਗੱਲ ਅਸੀਂ ਗੁਪਤ ਰੱਖੀ ਸੀ। ਮੈਂ ਲੁਕਦਾ ਛਿਪਦਾ ਏਅਰਪੋਰਟ ਤੇ ਗਿਆ। ਜਹਾਜ਼ ਰੂਸ ਉਤਰ ਗਿਆ। ਡੌਂਕੀ ਰਾਹੀਂ ਮੁਸੀਬਤਾਂ ਝੱਲਦਾ ਜਰਮਨ ਜਾ ਵੜਿਆ। ਜਰਮਨ ਜਾਂਦਿਆਂ ਹੀ ਫੜਿਆ ਗਿਆ। 3 ਮਹੀਨੇ ਜੇਲ੍ਹ ਕੱਟੀ। ਸੋਚਦਾ ਕਿ ਮੂਸਾ ਭੱਜਿਆ ਮੌਤ ਤੋਂ, ਮੌਤ ਅੱਗੇ ਖੜ੍ਹੀ। ਉਹੀ ਗੱਲ ਹੋਈ ਮੇਰੇ ਨਾਲ। ਜੇਲ੍ਹ ਚੋਂ ਛੁੱਟਿਆ, ਜਰਮਨ ਤੋਂ ਸਪੇਨ ਚਲਿਆ ਗਿਆ। 7 ਸਾਲ ਬਾਅਦ ਹੁਣ ਇੰਡੀਆ ਆਇਆ ਮੈਂ। ਸਪੇਨ ਜਾ ਕੇ ਦਿਨ ਰਾਤ ਨਹੀਂ ਦੇਖਿਆ, ਐਨਾ ਕੰਮ ਕੀਤਾ। ਬਾਪੂ, ਬੀਬੀ ਤੇ ਭਰਾ ਜੇਲ੍ਹ ਚੋਂ ਛੁਡਾਏ, ਘਰ ਦੇ ਰੋਣੇ ਧੋਣੇ ਧੋਤੇ, ਪਾਲੀ ਵੀਰ ਦੇ ਬਚਨਾਂ ਤੇ ਫੁੱਲ ਚੜ੍ਹਾਏ। ਪੈਸੇ ਤੇ ਪੈਸਾ ਭੇਜਦਾ ਰਿਹਾ, ਕਰਜ਼ਾ ਲਾਹਿਆ, ਨਵਾਂ ਟਰੈਕਟਰ ਲੈ ਕੇ ਦਿੱਤਾ। ਪਰ ਇਹਨਾਂ ਕੀ ਕੀਤਾ ਮੇਰੇ ਨਾਲ? ਧੋਖਾ। ਨਿਕਲੇ ਨਾ ਕੁੱਤਿਆਂ ਦੇ ਕੁੱਤੇ। ਜੇ ਸੰਦੀਪ ਦੇ ਡੈਡੀ ਨੂੰ ਪਤਾ ਲੱਗ ਗਿਆ ਕਿ ਮੇਰੇ ਕੋਲ ਜ਼ਮੀਨ ਨਹੀਂ, ਤਾਂ ਹੁਣੇ ਸ਼ਗਨ ਪਾਉਣਾ ਬੰਦ ਕਰਕੇ ਛਿੱਤਰ ਪਰੇਡ ਕਰਨਗੇ ਮੇਰੀ। ਇਹਨਾਂ ਨੂੰ ਇਹ ਗੱਲ ਤਾਂ ਸੰਦੀਪ ਦੀ ਮਾਸੀ ਨੇ ਦੱਸਤੀ ਸੀ ਕਿ ਸਪੇਨ, ਜਿਨ੍ਹਾਂ ਨੂੰ ਇਹ ਬਾਹਰਲਾ ਮੁਲਕ ਕਹਿੰਦੇ ਨੇ, ਉੱਥੇ ਮੈਂ ਭਾਂਡੇ ਮਾਂਜਦਾ। ਐਨੇ ਭਾਂਡੇ ਤਾਂ ਸਾਡੇ ਪਿੰਡ ਦੀ ਨਸੀਬੋ ਨੈਣ ਨੇ ਸਾਰੇ ਪਿੰਡ ਦੇ ਵਿਆਹਾਂ 'ਚ ਨਹੀਂ ਮਾਂਜੇ ਹੋਣੇ, ਜਿੰਨੇ ਮੈਂ ਇੱਕ ਦਿਨ 'ਚ ਮਾਂਜ ਦਿੰਨਾ। ਇਹ ਵੱਖਰੀ ਗੱਲ ਹੈ ਕਿ ਭਾਂਡੇ ਮੈਂ ਮਸ਼ੀਨ ਨਾਲ ਧੋਨਾ। ਉਹ ਲਾਗ ਲੈਂਦੀ ਐ, ਮੈਂ ਯੂਰੋ ਕਮਾਉਨਾ। ਸ਼ਗਨ ਤੋਂ ਬਾਅਦ ਉਹੀ ਗੱਲ ਹੋਈ ਜਿਹਦਾ ਡਰ ਸੀ। ਸੰਦੀਪ ਦੀ ਮੰਮੀ ਅੜ ਗਈ, ਕਹਿੰਦੀ ਉੱਧਰਲੀ ਦੁਨੀਆ ਇੱਧਰ ਆ ਜੇ, ਅਜੇ ਕੁੜੀ ਤੀਹੋ ਕਾਲ ਨਹੀਂ ਭੇਜਣੀ ਮੈਂ।
ਮੈਂ ਨਾ ਮਾਨੂੰ ਦੀ ਰੱਟ ਦੇਖ ਬੁੜੀ ਤੇ ਗੁੱਸਾ ਬਹੁਤ ਆਇਆ, ਪਰ ਕੁਝ ਕਰ ਨਹੀਂ ਸੀ ਸਕਦੇ। ਮੈਨੂੰ ਪਤਾ ਹੈ ਕਿ ਸੰਦੀਪ ਸਾਡੇ ਨਾਲ ਜਾਣਾ ਚਾਹੁੰਦੀ ਸੀ, ਪਰ ਉਹ ਕੀ ਬੋਲਦੀ। ਹੈਪੀ ਹੋਰਾਂ ਦੇ ਸਮਝਾਉਣ ਤੇ ਵੀ ਗੱਲ ਨਾ ਬਣੀ। ਸੰਦੀਪ ਦੀ ਮੰਮੀ ਉਹਨਾਂ ਨੂੰ ਤੀਜੇ ਬੰਦੇ ਹੀ ਸਮਝਦੀ ਸੀ। ਸੰਦੀਪ ਦੀ ਮੰਮੀ ਦਾ ਇੱਕੋ ਜਵਾਬ ਸੀ, ਉਹ ਕੋਈ ਨਾ ਪੁੱਤਰਾ, ਇੱਕ ਵਾਰ ਸਪੇਨ ਪਹੁੰਚ ਜੋ, ਫਿਰ ਵਸਿਓ ਰਸਿਓ। ਦੁਖੀ ਹੋਏ ਹੈਪੀ, ਜਿੰਦਰ, ਚਰਨਜੀਤ ਆਪਣੇ ਆਪਣੇ ਪਿੰਡਾਂ ਨੂੰ ਤੁਰ ਪਏ। ਮੈਂ ਭੈਣ ਤੇ ਜੀਜੇ ਨਾਲ ਉਹਨਾਂ ਦੇ ਪਿੰਡ ਚਲਾ ਗਿਆ। ਭੈਣ ਦੇ ਸਹੁਰੇ ਜਾ ਕੇ ਜੀਜੇ ਨਾਲ ਮੋਟੇ-ਮੋਟੇ ਸ਼ਰਾਬ ਦੇ ਪੈਗ ਲਾਏ। ਮੈਂ ਭੈਣ ਦੇ ਗਲ ਲੱਗ ਕੇ ਉੱਚੀ-ਉੱਚੀ ਰੋਣ ਲੱਗਿਆ। ਉਹ ਵੀ ਰੋਈ ਜਾਵੇ। ਧੋਖਾ ਕਰਨਗੇ ਸਾਲੇ। ਹੁਣ ਉਹਨੇ ਸਪੇਨ ਜਾ ਕੇ ਮੇਰੇ ਨਹੀਂ ਵਸਣਾ। ਮੇਰੀ ਕਿਸਮਤ 'ਚ ਹੀ ਧੋਖਾ ਲਿਖਿਆ ਹੋਇਆ। ਜੀਜਾ ਸ਼ਰਾਬੀ ਹੋ ਗਿਆ ਸੀ। ਮੈਨੂੰ ਵੀ ਬਹੁਤ ਚੜ੍ਹ ਗਈ ਸੀ। ਥੱਕੀ ਹਾਰੀ ਭੈਣ ਤਾਂ ਸੌਂ ਗਈ ਸੀ। ਮੈਨੂੰ ਨੀਂਦ ਨਹੀਂ ਸੀ ਆ ਰਹੀ। ਮੇਰੀ ਕਿਸਮਤ 'ਚ ਸਾਲਾ ਧੋਖਾ ਹੀ ਆ। ਹਰ ਵੇਲੇ ਧੋਖਾ, ਆਪਣਿਆਂ ਵੱਲੋਂ ਹੀ। ਸੱਸ ਦੀਆਂ ਗੱਲਾਂ ਮੇਰਾ ਕਾਲਜਾ ਛਲਣੀ ਛਲਣੀ ਕਰ ਰਹੀਆਂ ਸੀ। ਕੇਰਾਂ ਸਪੇਨ ਪਹੁੰਚ ਜੋ, ਫਿਰ ਵਸਿਓ ਰਸਿਓ। ਸਾਲੇ ਸਪੇਨ ਦੇ ਸਾਲਿਓ, ਵਿਆਹੀ ਆ, ਵਿਆਹ ਹੋਇਆ ਸੀ ਮੇਰਾ, ਕਰੇਵਾ ਤਾਂ ਨਹੀਂ ਸੀ। ਇੱਕ ਧੋਖੇਬਾਜ਼ ਨੂੰ ਸਜ਼ਾ ਦੇਣ ਲਈ ਮੈਂ ਜੀਜੇ ਵਾਲਾ ਪਿਸਤੌਲ ਚੁੱਕ ਕੇ ਡੱਬ 'ਚ ਪਾ ਲਿਆ। ਉਹਨਾਂ ਦੀ ਗੱਡੀ ਲੈ ਕੇ ਬਿਨਾਂ ਕਿਸੇ ਨੂੰ ਦੱਸਿਆਂ ਪਿੰਡ ਤੁਰ ਪਿਆ। ਰਾਤ ਅੱਧੀ ਤੋਂ ਜ਼ਿਆਦਾ ਹੋ ਗਈ ਸੀ। ਮੇਰਾ ਸਿਰ ਗੁੱਸੇ ਨਾਲ ਤਪਦਾ ਪਿਆ ਸੀ। ਪਿੰਡ ਕੋਲ ਗਿਆ, ਮੇਰਾ ਦਿਲ ਪੱਥਰ ਹੋ ਗਿਆ। ਪਿੰਡ 'ਚ ਇਹਨਾਂ 7 ਸਾਲਾਂ 'ਚ ਕਿੰਨਾ ਕੁਝ ਬਦਲ ਗਿਆ ਸੀ। ਖੇਤਾਂ 'ਚ ਵੀ ਘਰ ਪੈ ਗਏ। ਘਰ ਕੋਲ ਗਿਆ ਤਾਂ ਉਹੀ ਪੁਰਾਣੀ ਨਿੱਕੀ ਨਿੱਕੀ ਕੰਧ, ਉਸ ਉੱਤੇ ਪਲਸਤਰ ਵੀ ਨਹੀਂ ਸੀ। ਐਨੇ ਪੈਸੇ ਭੇਜੇ ਸਾਲਿਆਂ ਨੇ, ਪਤਾ ਨਹੀਂ ਕਿੱਥੇ ਰੋੜ੍ਹ ਤੇ। ਕੰਧ ਕੋਲ ਖੜਾ ਮੈਂ ਕਿੰਨਾ ਚਿਰ ਸੋਚਦਾ ਰਿਹਾ। ਦਿਲ ਕਰਦਾ ਏ ਸਾਰੇ ਘਰ ਨੂੰ ਕਲਾਵੇ 'ਚ ਲੈ ਲਵਾਂ। ਇਸ ਘਰ 'ਚ ਵੀ ਹੁਣ ਮੇਰਾ ਹਿੱਸਾ ਨਹੀਂ। ਕੰਧ ਟੱਪ ਕੇ ਮੈਂ ਅੰਦਰ ਚਲਾ ਗਿਆ। ਉਹੀ ਸਭ ਕੁਝ ਪੁਰਾਣਾ ਸੀ। ਹੱਡਲ ਜਿਹੀਆਂ ਮੱਝਾਂ ਬੱਲਬ ਦੇ ਚਾਨਣ ਵਿੱਚ ਮੂੰਹ ਵੱਲ ਦੇਖਣ ਲੱਗੀਆਂ। ਸ਼ਾਇਦ ਇਹਨਾਂ 'ਚ ਕੋਈ ਪੁਰਾਣੀ ਮੱਝ ਹੋਵੇ। ਅੰਦਰੋਂ ਗੇਟ ਖੋਲ੍ਹ ਕੇ ਗੱਡੀ ਅੰਦਰ ਲੈ ਗਿਆ। ਖੜਕਾ ਸੁਣ ਕੇ ਵਰਾਂਡੇ 'ਚ ਪਏ ਬਾਪੂ ਤੇ ਬੀਬੀ ਵੀ ਉੱਠ ਖੜੇ ਹੋਏ। ਉਹਨਾਂ ਨੇ ਲਾਈਟ ਬਾਲ ਲਈ। ਉਹ ਮੈਨੂੰ ਅੰਦਰ ਲੈ ਗਏ। ਮੇਰੇ ਅੰਦਰ ਅੱਗ ਮੱਚ ਰਹੀ ਸੀ। ਬਾਪੂ ਮੈਨੂੰ ਜੱਫੀ 'ਚ ਲੈਣ ਲੱਗਿਆ। ਮੈਂ ਪਿੱਛੇ ਹਟ ਗਿਆ। ਉਹਨੇ ਹੱਥ ਨਾਲ ਮੇਰਾ ਸਿਰ ਪਲੋਸਿਆ। ਛੋਟੇ ਭਰਾ ਲਈ ਜ਼ਮੀਨ ਤੇ ਗੁੱਠਾ ਲਗਾਉਣ ਲੱਗਿਆ ਤਾਂ ਕੰਬਿਆ ਨਹੀਂ ਹੋਣਾ, ਮੈਂ ਸੋਚਿਆ। ਬਾਪੂ ਵੀ ਹੱਡੀਆਂ ਦਾ ਕਰੰਗ ਹੋਇਆ ਪਿਆ ਸੀ। ਮਾਂ ਨੇ ਛਾਤੀ ਨਾਲ ਲਾਇਆ। ਉਹ ਉੱਠੀ ਵੀ ਨਾ। ਮੈਂ ਹੀ ਨੀਵਾਂ ਹੋ ਕੇ ਗਿਆ। ਮੇਰਾ ਮੂੰਹ ਪਲੋਸਿਆ, ਫਿਰ ਉਹੀ ਪੁਰਾਣੇ ਅੰਦਾਜ਼ 'ਚ ਓਪਰਿਆਂ ਵਾਂਗ ਸਾਹਮਣੇ ਮੰਜੇ ਤੇ ਬਹਿ ਗਈ। ਦੇਖੀ ਗਈ, ਜਿਵੇਂ ਮੈਂ ਉਹਦੀ ਕੁੱਖੋਂ ਜਾਇਆ ਨਾ ਹੋਵਾਂ, ਰੂੜੀ ਤੋਂ ਚੁੱਕ ਕੇ ਲਿਆਂਦਾ ਹੋਵਾਂ। ਚੁਬਾਰੇ 'ਚੋਂ ਭਰਾ ਭਰਜਾਈ ਖੜਕਾ ਸੁਣ ਕੇ ਹੇਠਾਂ ਆ ਗਏ। ਭਰਾ ਮੱਲੋ ਜੋਰੀ ਮੈਨੂੰ ਜੱਫੀ ਪਾਉਣ ਲੱਗਿਆ। ਭਰਜਾਈ ਹੱਥ ਬੰਨ੍ਹੀ ਖੜੀ ਸੀ। ਉਹਨਾਂ ਦੇ ਕੱਪੜੇ ਦੇਖ ਕੇ ਮੈਂ ਕਿਹਾ, ਸਾਲੇ ਨੰਗ ਦੇ ਨੰਗ। ਭਰਾ ਬਾਹਰ ਜਾ ਕੇ ਬਾਹਰਲਾ ਗੇਟ ਬੰਦ ਕਰਕੇ ਆਇਆ। ਬਾਹਰ ਦੀਆਂ ਲਾਈਟਾਂ ਵੀ ਬੰਦ ਕਰ ਦਿੱਤੀਆਂ।
ਭਰਜਾਈ ਰਸੋਈ 'ਚ ਚਾਹ ਪਾਣੀ ਬਣਾਉਣ ਲੱਗ ਪਈ। ਮੈਂ ਮੰਜੇ ਤੋਂ ਉੱਠ ਕੇ ਭਰਾ ਦੀ ਛਾਤੀ 'ਚ ਧੱਫਾ ਜਿਹਾ ਮਾਰਿਆ। ਜਾ, ਬੁਲਾ ਪੁਲਿਸ ਨੂੰ, ਮੈਨੂੰ ਵੀ ਫੜ ਲਵੇ। ਪੈ ਜੇ ਤੁਹਾਡੇ ਕਾਲਜੇ 'ਚ ਠੰਡ ਸਾਲਿਓ। ਭਰਾ ਮੇਰਾ ਹੱਥ ਫੜਦਾ ਹੈ ਤੇ ਗੁੱਸਾ ਛੱਡ ਯਾਰ, ਪਿਛਲੀਆਂ ਗੱਲਾਂ ਭੁੱਲ ਜਾ। ਮਾਂ ਬਾਹਰ ਬੈਠੀ ਕੁਝ ਬੋਲਦੀ ਸੀ, ਪਰ ਮੈਨੂੰ ਸਮਝ ਨਹੀਂ ਲੱਗਿਆ। ਮੈਂ ਹੋਰ ਧੱਕਾ ਮਾਰਦਾ, ਸਾਲਿਓ ਮੇਰੀ ਜ਼ਮੀਨ, ਇਹ ਤੁਸੀਂ ਕੀ ਕੀਤਾ? ਮੈਨੂੰ ਦੱਸ ਤਾਂ ਦਿੰਦੇ। ਮੈਂ ਪਿਸਤੌਲ ਕੱਢ ਲਿਆ। ਸਾਲਿਆ, ਤੁਹਾਨੂੰ ਮਾਰ ਕੇ ਮੇਰੇ ਅੰਦਰ ਮੱਚਦੀ ਅੱਗ ਠੰਡੀ ਹੋਊ। ਸਾਲਿਓ, ਤੁਹਾਡੇ ਕਾਰਨ ਹੀ ਮੈਂ ਖਾਲੀ ਹੱਥ ਮੁੜਿਆ। ਉਹਨਾਂ ਨੇ ਡੋਲੀ ਨਹੀਂ ਤੋਰੀ। ਕੱਟਾ ਕਿੱਲੇ ਦੇ ਸਿਰ ਤੇ ਹੀ ਤਿੰਗੜਦਾ। ਤੁਸੀਂ ਮੇਰੇ ਨਾਲ ਮਾੜੀ ਕੀਤੀ ਆ। ਮੇਰੇ ਜੰਮਦੇ ਦੇ ਹੀ ਗਲ ਗੁੱਠਾ ਦੇ ਦਿੰਦੇ। ਮੈਂ ਭਰਾ ਨੂੰ ਧੱਫੇ ਤੇ ਧੱਫਾ ਮਾਰੀ ਜਾ ਰਿਹਾ ਸੀ। ਬਾਪੂ ਸਾਡੇ ਦੋਹਾਂ ਵਿਚਕਾਰ ਆ ਕੇ ਖੜੋਇਆ। ਇੱਕ ਧੱਫਾ ਉਹਦੇ ਵੀ ਲੱਗਿਆ। ਉਹਦੀਆਂ ਹੱਡੀਆਂ ਸਾਰੀਆਂ ਖੜਕੀਆਂ। ਉਹ ਧਰਤੀ ਤੇ ਡਿੱਗ ਪਿਆ। ਭਰਜਾਈ ਹੱਥ ਜੋੜੀ ਕੰਬੀ ਜਾ ਰਹੀ ਸੀ। ਮੰਜੀ ਤੇ ਬੈਠੀ ਮਾਂ ਕੰਬੀ ਜਾ ਰਹੀ ਸੀ। ਉਹ ਜੋ ਬੋਲਦੀ ਸੀ ਮੈਨੂੰ ਸਮਝ ਹੀ ਨਾ ਲੱਗੀ। ਬਾਪੂ ਬੋਲਣ ਲੱਗਿਆ, ਓਏ ਮਾਰ ਦਿਓ ਸਾਰਿਆਂ ਨੂੰ, ਇਸ ਨਰਕ ਚੋਂ ਛੁੱਟੀਏ ਅਸੀਂ। ਅਸੀਂ ਤਾਂ ਸਹੁਰੀ ਦਿਓ ਇਸੇ ਆਸ ਤੇ ਜਿਉਂਦੇ ਆਂ ਬਈ ਮੁੰਡਾ ਬਾਹਰ ਗਿਆ ਹੋਇਆ, ਜੋ ਕੁਝ ਆ ਉਹ ਤੇਰਾ ਹੀ ਆ। ਅਸੀਂ ਤਾਂ ਗੁਰਦੁਆਰੇ ਜਾ ਬੈਠਾਂਗੇ, ਪਰ ਮਾਂ ਤਾਂ ਤੇਰੀ ਹੁਣ ਗੁਰਦੁਆਰੇ ਬੈਠਣ ਜੋਗੀ ਵੀ ਨਹੀਂ। ਇਹਦਾ ਪਾਸਾ ਮਾਰਿਆ ਗਿਆ ਦੌਰਾ ਪੈ ਕੇ। ਉਹ ਭਾਈ, ਜਿਹੜੇ ਅਸੀਂ ਚੁਬਾਰੇ ਪਾ ਲਏ ਤੇਰੀਆਂ ਕਮਾਈਆਂ ਨਾਲ, ਉਹ ਤੂੰ ਲੈ ਜਾ। ਬਾਪੂ ਬੋਲੀ ਜਾ ਰਿਹਾ ਸੀ। ਮੇਰੇ ਅੰਦਰ ਮੱਚ ਰਹੀ ਅੱਗ ਜਿਵੇਂ ਕਿਸੇ ਨੇ ਬੰਨ੍ਹ ਦਿੱਤੀ ਹੋਵੇ। ਮੇਰਾ ਰੋਣ ਨਿਕਲ ਗਿਆ। ਪਿਸਤੌਲ ਸੁੱਟ ਕੇ ਬਾਪੂ ਦੇ ਗਲ ਨਾਲ ਲੱਗ ਕੇ ਮੈਂ ਉੱਚੀ ਉੱਚੀ ਰੋਣ ਲੱਗ ਪਿਆ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਕਿਵੇਂ ਦੀ ਲੱਗੀ ਜੀ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਤੁਸੀਂ ਸੁਣ ਰਹੇ ਸੀ ਜਤਿੰਦਰ ਹਾਂਸ ਜੀ ਵੱਲੋਂ ਲਿਖੀ ਗਈ ਕਹਾਣੀ ਅੱਗ ਬੰਨਣ ਵਾਲੇ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਣੀ ਜੀ।